ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਪੰਜ ਕੁੰਡੇ ਗਿਣ ਲੈਣੇ, ਫਿਰ ਪੰਜ, ਫਿਰ ਪੰਜ, ਪੰਜ ਪੰਜ ਕੁੰਡੇ ਗਿਣਦੇ ਹੋਏ ਦੋ ਕੁੰਡੇ ਤੁਸੀਂ ਵੱਧ ਰੱਖਣੇ ਆ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਤੇ ਬਣਾ ਸਕਦੇ ਹੋ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਇੱਕ ਕੁੰਡੇ ਨੂੰ ਸਲਿੱਪ ਕਰਨਾ, ਇਹਨੂੰ ਬਣਾਉਣਾ ਨਹੀਂ। ਤਿੰਨਾਂ ਕੁੰਡਿਆਂ ਨੂੰ ਦੋ ਵਾਰ ਵਲ ਮਾਰਨਾ, ਇੱਕ, ਦੋ, ਤਿੰਨ। ਅਗਲੇ ਕੁੰਡੇ ਨੂੰ ਫਿਰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਪੰਜ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਇੱਕ ਕੁੰਡੇ ਨੂੰ ਸਲਿੱਪ ਕਰ ਲੈਣਾ, ਤਿੰਨਾਂ ਕੁੰਡਿਆਂ ਨੂੰ ਦੋ ਵਾਰ ਵਲ ਮਾਰਨਾ, ਦੋ, ਤਿੰਨ। ਅੱਗੇ ਫਿਰ ਕੁੰਡਾ ਇੱਕ ਸਲਿੱਪ ਕਰ ਲੈਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਇਹੀ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ। ਇੱਕ ਕੁੰਡੇ ਨੂੰ ਸਲਿੱਪ ਕਰ ਲਿਆ, ਤਿੰਨਾਂ ਕੁੰਡਿਆਂ ਨੂੰ ਦੋ ਵਾਰ ਵਲ ਮਾਰਨਾ। ਫਿਰ ਇੱਕ ਕੁੰਡੇ ਨੂੰ ਸਲਿੱਪ ਕਰ ਲਿਆ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਇਹੀ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਪਹਿਲੀ ਸਿਲਾਈ ਕੰਪਲੀਟ ਕਰਨੀ। ਲਾਸਟ ਵਿੱਚ ਦੋ ਕੁੰਡੇ, ਇੱਕ ਕੁੰਡੇ ਨੂੰ ਸਲਿੱਪ ਕਰ ਲੈਣਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਜਿਹੜੇ ਕੁੰਡੇ ਨੂੰ ਸਲਿੱਪ ਕੀਤਾ ਉਹਨੂੰ ਪੁੱਠਾ ਬਣਾਉਣਾ। ਇਹਨਾਂ ਤਿੰਨਾਂ ਕੁੰਡਿਆਂ ਦਾ ਵਲ ਲਾਹੁਣਾ, ਇੱਕ, ਦੋ, ਤਿੰਨ। ਦੋਵਾਂ ਕੁੰਡਿਆਂ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨਾਂ ਨੂੰ ਅੱਗੇ ਲੈ ਆਉਣਾ, ਅਗਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਪੁੱਠਾ ਹੀ ਬਣਾ ਲੈਣਾ। ਅਗਲਾ ਕੁੰਡਾ ਵੀ ਜਿਹੜਾ ਸਲਿੱਪ ਕੀਤਾ, ਉਹਨੂੰ ਵੀ ਪੁੱਠਾ ਬਣਾ ਲੈਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਪੰਜ ਕੁੰਡਿਆਂ ਦਾ ਡਿਜ਼ਾਈਨ ਦੂਸਰੀ ਪੁੱਠੀ ਸਿਲਾਈ 'ਚ ਬਣਾਉਣਾ। ਸਲਿੱਪ ਕੀਤੇ ਕੁੰਡੇ ਨੂੰ ਪੁੱਠਾ ਬਣਾਉਣਾ, ਤਿੰਨਾਂ ਕੁੰਡਿਆਂ ਦਾ ਵਲ ਲਾਹੁਣਾ, ਦੋਵਾਂ ਕੁੰਡਿਆਂ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨਾਂ ਨੂੰ ਅੱਗੇ ਲੈ ਆਉਣਾ, ਅਗਲੇ ਕੁੰਡੇ ਨੂੰ ਪਿੱਛੇ ਲੈ ਆਉਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਪੁੱਠਾ ਹੀ ਬਣਾ ਲੈਣਾ।
ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੋਵਾਂ ਕੁੰਡਿਆਂ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨਾਂ ਨੂੰ ਅੱਗੇ ਲੈ ਆਉਣਾ, ਇੱਕ ਕੁੰਡੇ ਨੂੰ ਪਿੱਛੇ ਲੈ ਜਾਣਾ ਅਗਲੇ ਨੂੰ। ਇਹਨਾਂ ਤਿੰਨਾਂ ਕੁੰਡਿਆਂ ਨੂੰ ਪੁੱਠਾ ਬਣਾ ਲੈਣਾ, ਜਿਹੜੇ ਸਲਿੱਪ ਕੀਤੇ ਉਹਨਾਂ ਨੂੰ ਵੀ ਪੁੱਠਾ ਹੀ ਬਣਾਉਣਾ। ਦੋਵਾਂ ਕੁੰਡਿਆਂ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨਾਂ ਨੂੰ ਅੱਗੇ ਲੈ ਆਉਣਾ, ਇਹ ਕੁੰਡੇ ਨੂੰ ਪਿੱਛੇ ਲੈ ਜਾਣਾ। ਦੋ ਕੁੰਡੇ ਪੁੱਠੇ, ਵਲ ਵਾਲਿਆਂ ਕੁੰਡਿਆਂ ਦਾ ਵਲ ਲਾਹੁਣਾ, ਦੋਵਾਂ ਕੁੰਡਿਆਂ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨਾਂ ਨੂੰ ਅੱਗੇ ਲੈ ਜਾਣਾ, ਇਹ ਕੁੰਡੇ ਇੱਕ ਨੂੰ ਪਿੱਛੇ ਲੈ ਆਉਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਪੁੱਠਾ ਬਣਾ ਲੈਣਾ। ਇਹ ਵੀ ਦੋ ਕੁੰਡੇ ਪੁੱਠੇ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ, ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ। ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਬਣਾਉਣੀ। ਜਿਹਨੂੰ ਸਲਿੱਪ ਕੀਤਾ ਉਹਨੂੰ ਸਲਿੱਪ ਕਰਨਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਫਿਰ ਡਬਲ ਵਲ ਮਾਰਨਾ ਦੋ ਵਾਰ। ਡਿਜ਼ਾਈਨ ਦੀ ਤੀਸਰੀ ਸਿਲਾਈ ਵੀ ਸਾਰੀ ਪਹਿਲੀ ਸਿਲਾਈ ਵਾਂਗ ਹੀ ਬਣਾ ਕੇ ਕੰਪਲੀਟ ਕਰਨੀ। ਇਹਨਾਂ ਦੋਵਾਂ ਕੁੰਡਿਆਂ ਨੂੰ ਸਲਿੱਪ ਕਰਨਾ, ਤਿੰਨਾਂ ਕੁੰਡਿਆਂ ਤੇ ਡਬਲ ਵਲ ਮਾਰਨਾ। ਇਹ ਮੈਂ ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਬਣਾ ਕੇ ਚੌਥੀ ਸਿਲਾਈ ਤੇ ਡਿਜ਼ਾਈਨ ਬਣਨਾ ਫਿਰ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਜਿਹੜੇ ਕੁੰਡੇ ਨੂੰ ਸਲਿੱਪ ਕੀਤਾ ਉਹਨੂੰ ਪੁੱਠਾ ਬਣਾਉਣਾ, ਜਿਹੜੇ ਕੁੰਡਿਆਂ ਨੂੰ ਵਲ ਮਾਰਿਆ ਉਹਨਾਂ ਦਾ ਵਲ ਲਾਹ ਲੈਣਾ। ਨੰਬਰ ਵਾਲੇ ਕੁੰਡੇ ਨੂੰ ਅੱਗਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਅੱਗੇ ਲੈ ਜਾਣਾ, ਇਹਨਾਂ ਦੋਵਾਂ ਕੁੰਡਿਆਂ ਨੂੰ ਪਿੱਛੇ ਲੈ ਆਉਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਪੁੱਠਾ ਹੀ ਬਣਾ ਲੈਣਾ। ਜਿਹੜੇ ਕੁੰਡੇ ਨੂੰ ਸਲਿੱਪ ਕੀਤਾ ਉਹ ਵੀ ਪੁੱਠਾ ਹੀ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਪੰਜ ਕੁੰਡਿਆਂ ਦਾ ਡਿਜ਼ਾਈਨ ਚੌਥੀ ਪੁੱਠੀ ਸਿਲਾਈ 'ਚ ਬਣਾਉਣਾ। ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣਨਾ ਵਾ ਜਿਗ ਜੈਗ ਵਾਲਾ। ਅੱਗੇ ਫਿਰ ਜਿਹੜੇ ਕੁੰਡੇ ਨੂੰ ਸਲਿੱਪ ਕੀਤਾ ਉਹਨੂੰ ਪੁੱਠਾ ਬਣਾਉਣਾ, ਵਲ ਵਾਲਿਆਂ ਕੁੰਡਿਆਂ ਦਾ ਵਲ ਲਾਹੁਣਾ, ਤੀਸਰੇ ਕੁੰਡੇ ਨੂੰ ਅੱਗਿਓਂ ਦੀ ਸਿਲਾਈ ਤੇ ਫੜਨਾ, ਇਹਨਾਂ ਦੋਵਾਂ ਕੁੰਡਿਆਂ ਨੂੰ ਪਿੱਛਿਓਂ ਦੀ ਫੜ ਲੈਣਾ, ਇਹਨਾਂ ਤਿੰਨਾਂ ਕੁੰਡਿਆਂ ਨੂੰ ਪੁੱਠੇ ਬਣਾ ਲੈਣਾ।
ਡਿਜ਼ਾਈਨ ਦੀ ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਇਹ ਡਿਜ਼ਾਈਨ ਬਣ ਵੀ ਜਲਦੀ ਜਾਂਦਾ ਵਾ। ਸਲਿੱਪ ਕੀਤਿਆਂ ਕੁੰਡਿਆਂ ਨੂੰ ਪੁੱਠੇ ਬਣਾਉਣਾ, ਤਿੰਨਾਂ ਕੁੰਡਿਆਂ ਦਾ ਵਲ ਲਾਹੁਣਾ, ਤੀਸਰੇ ਕੁੰਡੇ ਨੂੰ ਅੱਗਿਓਂ ਦੀ ਸਿਲਾਈ ਤੇ ਫੜਨਾ, ਇਹਨਾਂ ਦੋਵਾਂ ਕੁੰਡਿਆਂ ਨੂੰ ਪਿੱਛਿਓਂ ਦੀ ਫੜਨਾ, ਇਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਸਲਿੱਪ ਕੀਤਿਆਂ ਕੁੰਡਿਆਂ ਨੂੰ ਵੀ ਪੁੱਠਾ ਹੀ ਬਣਾਉਣਾ। ਤਿੰਨਾਂ ਕੁੰਡਿਆਂ ਦਾ ਫਿਰ ਵਲ ਲਾਹੁਣਾ, ਤੀਸਰੇ ਕੁੰਡੇ ਨੂੰ ਅੱਗਿਓਂ ਦੀ ਸਿਲਾਈ ਤੇ ਫੜਨਾ, ਇਹਨਾਂ ਦੋਵਾਂ ਕੁੰਡਿਆਂ ਨੂੰ ਪਿੱਛੇ ਲੈ ਆਉਣਾ, ਤੀਸਰੇ ਕੁੰਡੇ ਨੂੰ ਅੱਗੇ ਲੈ ਜਾਣਾ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਓਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ-ਨਵੇਂ ਸੌਖੇ-ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.